ਖਬਰ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਬਸੀ ਗੁਲਾਮ ਹੁਸੈਨ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ 80 ਸਾਲਾ ਬਜ਼ੁਰਗ ਭੇਤ ਭਰੇ ਹਾਲਾਤਾਂ 'ਚ ਘਰੋਂ ਲਾਪਤਾ ਹੋ ਗਏ ਨੇ, ਜਿਨ੍ਹਾਂ ਦੀ ਪਰਿਵਾਰ ਵੱਲੋਂ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ ਹੈ, ਪਰੰਤੂ ਅੱਜ 11 ਦਿਨਾਂ ਦਾ ਸਮਾਂ ਬੀਤਣ ਦੇ ਬਾਵਜੂਦ ਬਜ਼ੁਰਗ ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ ਤੇ ਹੁਣ ਪਰਿਵਾਰ ਵੀ ਥੱਕ ਚੁੱਕਿਆ ਹੈ ਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਬਜ਼ੁਰਗ ਨੂੰ ਜਲਦ ਲੱਭਣ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦਿਆਂ ਲਾਪਤਾ ਬਜ਼ੁਰਗ ਹਰਬੰਸ ਸਿੰਘ ਦੇ ਪੁੱਤਰ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗ ਬੀਤੀ 12 ਅਪ੍ਰੈਲ ਨੂੰ ਘਰ ਤੋਂ ਕਿਧਰੇ ਗਏ ਸਨ, ਪਰੰਤੂ ਅੱਜ ਤੱਕ ਵਾਪਸ ਨਹੀਂ ਆਏ ਤੇ ਪਰਿਵਾਰ ਵੱਲੋਂ ਉਹਨਾਂ ਦੀ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ ਹੈ, ਪਰੰਤੂ ਫਿਰ ਵੀ ਅੱਜ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੀ ਜਾਂਦਿਆਂ ਵਕਤ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਬਜ਼ੁਰਗ ਦੇ ਹੱਥ 'ਚ ਲਾਠੀ ਅਤੇ ਇੱਕ ਝੋਲਾ ਨਜ਼ਰ ਆ ਰਿਹਾ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਹਨਾਂ ਦੇ ਪਿਤਾ ਨੂੰ ਜਲਦ ਲੱਭਣ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਜੀ?
ਤਰਸੇਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬਸੀ ਗੁਲਾਮ ਹੁਸੈਨ ਜੀ।
ਤਰਸੇਮ ਸਿੰਘ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਵੀ ਨਹੀਂ ਜੀ, 12 ਤਰੀਕ ਨੂੰ ਸਾਡੇ ਪਿਤਾ ਜੀ ਇੱਥੋਂ ਬਿਨਾਂ ਦੱਸੇ ਚਲ ਗਏ ਆ, ਮੁੜ ਕੇ ਸਾਨੂੰ ਵਾਪਸ ਨਹੀਂ ਮਿਲੇ।
ਕੀ ਨਾਮ ਹੈ ਉਹਨਾਂ ਦਾ?
ਹਰਵੰਸ ਸਿੰਘ ਜੀ।
ਉਮਰ ਕਿੰਨੀ ਹੈ ਜੀ?
ਉਮਰ 80 ਸਾਲ।
ਕਿ ਲੱਗਿਆ ਪਤਾ ਕੀ ਕਾਰਨ ਹੈ, ਕਿੱਥੇ ਗਏ ਆ ਜਾਂ ਕਿਉਂ ਗਏ ਆ?
ਨਹੀਂ ਜੀ, ਹਾਲੇ ਤੱਕ ਕੁਛ ਨਹੀਂ ਪਤਾ ਲੱਗਿਆ ਜੀ, ਅਸੀਂ ਭਾਲ ਬਹੁਤ ਕੀਤੀ।
ਠੀਕ ਹੈ ਜੀ, ਕਿੱਥੇ ਕਿੱਥੇ ਭਾਲ ਕੀਤੀ ਉਹਨਾਂ ਦੀ?
ਅਸੀਂ ਭਾਲ ਤਕਰੀਬਨ ਚਿੰਤਪੁਰਨੀ, ਵਡਭਾਗ ਸਿੰਘ ਬਾਬਾ ਜੀ ਦੇ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਦਾ ਕੋਈ ਇਲਾਕਾ ਨਹੀਂ ਛੱਡਿਆ ਜੀ।
ਠੀਕ ਹੈ ਜੀ, ਤੇ ਕਿੱਦਾਂ ਰੂਟੀਨ ਦੇ ਵਿੱਚ ਕਿਤੇ ਆਉਂਦੇ ਜਾਂਦੇ ਵੀ ਸੀਗੇ ਉਹ?
ਰੂਟੀਨ ਦੇ ਵਿੱਚ ਹੁਸ਼ਿਆਰਪੁਰ ਮਿੱਠੇ ਰਵਾਣੇ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਸੀ।
ਸਵੇਰੇ ਕਿੰਨੇ ਕੁ ਵਜੇ ਜਾਂਦੇ ਹੁੰਦੇ ਹੈਗੇ?
ਸਵੇਰੇ ਤਕਰੀਬਨ 3, 3:30, 4 ਵਜੇ ਤੋਂ ਚੱਲ ਜਾਂਦੇ ਸੀਗੇ, 10, 11 ਵਜੇ ਦੇ ਕਰੀਬ ਆ ਜਾਂਦੇ ਸੀ ਵਾਪਸ।
ਤੇ ਹੁਣ ਕਿੰਨੀ ਤਰੀਕ ਤੇ ਲਾਪਤਾ ਨੇ ਉਹ?
12 ਤਰੀਕ ਸਵੇਰੇ 9 ਵਜੇ ਜੀ।
ਠੀਕ ਹੈ ਜੀ, ਉਮਰ ਕਿੰਨੀ ਹੈ ਉਹਨਾਂ ਦੀ?
ਉਮਰ 80 ਸਾਲ।
ਆਪਾਂ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਠੀਕ ਨੇ ਜੀ ਪੂਰੀ ਤਰ੍ਹਾਂ?
ਮਾਨਸਿਕ ਤੌਰ ਤੇ ਉੱਦਾਂ ਥੋੜ੍ਹੇ ਨੋਰਮਲ ਯਾਨੀ ਕਿ ਹੈਗੇ ਆ, ਥੋੜ੍ਹੀ ਜਿਹੀ 10% ਪ੍ਰੋਬਲਮ ਆ, ਬਾਕੀ ਠੀਕ ਠਾਕ ਆ ਜੀ। ਜ਼ਬਾਨ ਨਹੀਂ ਚੱਲਦੀ ਜੀ ਉਹਨਾਂ ਦੀ, ਬੋਲ ਨਹੀਂ ਸਕਦੇ।
ਬਿਮਾਰ ਰਹਿੰਦੇ ਨੇ?
ਹਾਂਜੀ, ਅਟੈਕ ਹੋਇਆ ਸੀ ਜੀ।
ਤੇ ਕੋਈ ਸੀਸੀਟੀਵੀ ਵਗੈਰਾ ਵੀ ਦੇਖੀ ਹੈ ਕਿਤੇ ਰਾਹਾਂ ਚੋਂ ਲੰਘਦੇ ਗੁਜ਼ਰਦੇ ਦੇਖਿਆ ਜੀ?
ਨਹੀਂ ਜੀ, ਅਸੀਂ ਆਪਣੇ ਪਿੰਡ ਦੀ ਦੇਖੀ ਸੀਸੀਟੀਵੀ, ਉੱਥੋਂ ਹੀ ਆਦਮਵਾਲ ਨੂੰ ਜਾਂਦੇ ਦਿਸੇ ਸਾਨੂੰ।
ਠੀਕ ਹੈ ਜੀ, ਤੇ ਘਰੋਂ ਕੁਝ ਸਮਾਨ ਵੀ ਲੈ ਕੇ ਗਏ ਆ ਨਾਲ ਆਪਣੇ?
ਸਮਾਨ ਕੁਛ ਨਹੀਂ, ਇੱਕ ਥੈਲਾ ਆਇਆ ਜੀ, ਥੈਲੇ ਦੇ ਵਿੱਚ ਕੁਛ ਨਹੀਂ ਹੈਗਾ, ਇੱਕ ਸੋਟੀ ਹੱਥ ਦੇ ਵਿੱਚ ਫੜੀ ਹੋਈ।
ਤੇ ਪੁਲਿਸ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਪੁਲਿਸ ਥਾਣਾ ਸਦਰ ਹੁਸ਼ਿਆਰਪੁਰ ਜੀ।
ਉੱਥੇ ਸ਼ਿਕਾਇਤ ਦੇ ਦਿੱਤੀ ਹੈ ਜੀ?
ਹਾਂਜੀ, ਦੇ ਦਿੱਤੀ ਜੀ।
ਤੇ ਹੁਣ ਕੀ ਕਹਿ ਰਹੇ ਪੁਲਿਸ ਵਾਲੇ?
ਉਹ ਕਹਿੰਦੇ ਕੋਈ ਵੀ ਜਿੱਦਾਂ ਦੀ ਵੀ ਸਾਨੂੰ ਕੋਈ ਮਿਲੂਗੀ ਤਾਂ ਅਸੀਂ ਤੁਹਾਨੂੰ ਕੰਟੈਕਟ ਕਰਨੇ ਦੀ ਕੋਸ਼ਿਸ਼ ਕਰਾਂਗੇ।
ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਵਗੈਰਾ ਦੀ ਵੀ ਭਾਲ ਕੀਤੀ ਹੈ?
ਟੋਟਲ ਕਰ ਲਿਆ ਜੀ, ਰਿਸ਼ਤੇਦਾਰ ਸਾਰੇ ਆਈ ਜਾਂਦੇ ਤੇ ਆਈ ਜਾਂਦੇ ਜੀ।
ਤੇ ਇਸ ਤੋਂ ਪਹਿਲਾਂ ਵੀ ਕਦੇ ਗਏ ਸੀ ਘਰੋਂ ਇੱਦਾਂ?
ਪਹਿਲਾਂ ਤਕਰੀਬਨ ਕੁੜੀਆਂ ਦੇ ਜਾਂਦੇ ਆ, ਇੱਕ ਦੋ ਦਿਨ ਜਾਂਦੇ ਆ, ਆ ਜਾਂਦੇ ਆ ਵਾਪਸ ਜੀ।
ਉਦੋਂ ਵੀ ਇਕੱਲੇ ਜਾਂਦੇ ਆ?
ਹਾਂਜੀ।
ਠੀਕ ਹੈ, ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਖੇਤੀਬਾੜੀ।
ਕਿੰਨੇ ਭੈਣ ਭਰਾ ਹੋ ਜੀ ਤੁਸੀਂ?
ਦੋ ਭਰਾ, ਦੋ ਭੈਣਾਂ ਜੀ।
ਠੀਕ ਹੈ ਜੀ, ਤਾਂ ਸਾਰਿਆਂ ਦੀ ਭਾਲ ਕਰ ਲਈ ਹੈ ਜੀ?
ਹਾਂਜੀ, ਕਰ ਲਈ ਜੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਸਾਡੇ ਪਿਤਾ ਜੀ ਸਹੀ ਸਲਾਮਤ ਘਰ ਪਹੁੰਚ ਜਾਣ ਜਿਸ ਤਰ੍ਹਾਂ ਵੀ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.